ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਇੱਥੇ ਵੀ ਬਹੁਤ ਵੱਡਾ ਮਸਲਾ ਨਾ ਜੀ, ਬਹੁਤ ਵੱਡਾ ਰੌਲਾ ਪਾਇਆ ਜਾਂਦਾ ਵੀ ਤੁਸੀਂ ਗੁਰੂ ਰਵਿਦਾਸ ਕਹਿ ਦਿਓ, ਸਤਿਗੁਰੂ ਰਵਿਦਾਸ ਕਹਿ ਦਿਓ। ਦੇਖੋ, ਬਾਣੀ ਵਿੱਚ ਜਿੰਨੇ ਮਹਾਂਪੁਰਖ ਬੈਠੇ ਸਭ ਸਤਿਕਾਰਯੋਗ ਨੇ, ਉਹ ਬਹੁਤ ਹੀ ਉੱਚੀ ਅਵਸਥਾ ਦੇ ਮਾਲਕ ਨੇ। ਭਾਵੇਂ ਗੁਰੂ ਕਹਿ ਲਈਏ, ਭਾਵੇਂ ਭਗਤ ਕਹਿ ਲਈਏ, ਫਰਕ ਕੋਈ ਨਹੀਂ ਪੈ ਰਿਹਾ। ਅਸੀਂ ਇਸ ਮਸਲੇ ਵਿੱਚ ਉਲਝ ਗਏ। ਗੱਲ ਤਾਂ ਸਮਝਣ ਦੀ ਆ ਨਾ। ਬਾਬਾ ਜੀ ਦੇ ਬਚਨਾਂ ਨੂੰ ਸਮਝਿਆ ਕੋਈ ਨਹੀਂ, ਵਿਚਾਰ ਨੂੰ ਸਮਝਿਆ ਕੋਈ ਨਹੀਂ, ਅਸੀਂ ਵਿਵਾਦ ਪੈਦਾ ਕਰ ਦਿੱਤਾ। ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟਾਈਟਲ ਲਿਖਿਆ ਹੋਇਆ ਹੈ ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ, ਸਾਨੂੰ ਪੜ੍ਹਨੀ ਵੀ ਇਸ ਤਰ੍ਹਾਂ ਹੀ ਪਊਗੀ। ਭਗਤ ਕੋਈ ਛੋਟਾ ਸ਼ਬਦ ਨਹੀਂ ਹੈ ਜੀ, ਭਗਤ ਵੀ ਇੱਕ ਬਹੁਤ ਵੱਡਾ ਸ਼ਬਦ ਹੈ। ਇਸੇ ਤਰ੍ਹਾਂ ਇਹਨੂੰ ਪੜਾਂਗੇ ਆਪਾਂ। ਹੁਣ ਇਹ ਤਾਂ ਮਹਾਰਾਜ ਨੇ ਦੇਖੋ, ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਆਦਿ ਬੀੜ ਵਿੱਚ ਬਾਣੀ ਦਰਜ ਕੀਤੀ, ਉਹਨਾਂ ਦੀ ਦਿਆਲਤਾ, ਉਹਨਾਂ ਦੀ ਇਮਾਨਦਾਰੀ, ਉਹਨਾਂ ਨੇ ਇਕੱਲੇ ਇਕੱਲੇ ਸ਼ਬਦ ਨਾਲ ਲਿਖਿਆ ਵੀ ਇਹ ਸ਼ਬਦ ਭਗਤ ਰਵਿਦਾਸ ਜੀ ਦਾ, ਇਹ ਕਬੀਰ ਜੀ ਦਾ, ਇਹ ਨਾਮਦੇਵ ਜੀ ਦਾ। ਤੁਸੀਂ ਵੇਖੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀ ਬਾਣੀ ਗੁਰੂਆਂ ਨੇ ਉਚਾਰਨ ਕੀਤੀ ਹੈ, ਉਹਦੇ ਵਿੱਚ ਭਾਵੇਂ ਤੀਜੇ ਮਹੱਲੇ ਦੀ ਬਾਣੀ ਹੈ, ਚੌਥੇ ਦੀ ਹੈ, ਪੰਜਵੇਂ ਦੀ ਹੈ, ਨੌਵੇਂ ਦੀ ਹੈ, ਪਹਿਲੇ ਦੀ ਹੈ, ਤੁਸੀਂ ਵੇਖੋਗੇ ਸਾਰੀ ਬਾਣੀ ਨੂੰ ਜਦੋਂ ਇੱਕ ਸੰਦਰਭ ਦੇ ਵਿੱਚ ਪੜ੍ਹੋਗੇ, ਨਾਨਕ ਸ਼ਬਦ ਵਾਰ-ਵਾਰ ਆਉਂਦਾ ਹੈ। ਭਾਵੇਂ ਤੀਸਰੇ ਗੁਰੂ ਦੀ ਬਾਣੀ ਹੈ ਤਾਂ ਵੀ ਨਾਨਕ ਸ਼ਬਦ ਆਵੇਗਾ। ਭਾਵ ਗੁਰੂ ਸਾਹਿਬਾਨਾਂ ਨੇ ਇੱਕੋ ਮੋਹਰ ਵਰਤੀ ਹੈ ਨਾਨਕ ਦੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਵਰਤਿਆ। ਤੇ ਭਗਤਾਂ ਦੀ ਬਾਣੀ ਦੇ ਵਿੱਚ ਜਦੋਂ ਤੁਸੀਂ ਪੜ੍ਹੋਗੇ, ਵਿਚਾਰੋਗੇ, ਜਿੱਥੇ ਜਿਹੜਾ ਸ਼ਬਦ ਭਗਤ ਨੇ ਉਚਾਰਨ ਕੀਤਾ ਉੱਥੇ ਭਗਤ ਜੀ ਦਾ ਨਾਮ ਵਰਤਿਆ, ਕਬੀਰ ਸਾਹਿਬ ਦਾ ਵਰਤਿਆ, ਰਵਿਦਾਸ ਜੀ ਦਾ ਵਰਤਿਆ। ਸੋ ਕਹਿਣ ਦਾ ਭਾਵ ਇਹ ਹੈ ਵੀ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟਾਈਟਲ ਬਣਿਆ ਹੋਇਆ ਹੈ ਬਾਣੀ ਦਾ, ਉਸੇ ਤਰ੍ਹਾਂ ਹੀ ਆਪਾਂ ਪੜਾਂਗੇ ਰਾਗ ਸੋਰਠ ਬਾਣੀ ਭਗਤ ਰਵਿਦਾਸ। ਇਹਦੇ ਵਿੱਚ ਕੋਈ ਵਿਵਾਦ ਨਹੀਂ ਹੈ ਜੀ। ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਨਹੀਂ ਅਸੀਂ ਜਾ ਸਕਦੇ। ਬੜਿਆਂ ਨੇ ਵਿਵਾਦ ਬਣਾ ਦਿੱਤਾ, ਵੱਡਿਆਂ ਨੇ ਰੌਲਾ ਪਾਇਆ। ਸੋ ਖੈਰ ਅੱਗੇ ਜਿਹੜੀ ਵਿਚਾਰ ਸ਼ੁਰੂ ਹੁੰਦੀ ਹੈ।